ਲਾਈ ਲਾਈ ਗਾਣਾ, ਛੇਤੀ ਕਰੀ।
ਗਾਣਾ ਲਾਵਾਂ?
ਬੰਦ ਕਰ ਦੋ।
ਹੈਂ?
ਅੱਧਾ ਹੀ ਰਹਿਣ ਦੋ।
ਇਹਦਾ ਰਹਿੰਦਾ, ਬੰਦ ਹੀ ਰਹਿੰਦਾ। ਅੱਛਾ, ਕਿਉਂ ਬੰਦ ਕੋ ਕਰਨਾ ਆ?
ਕਿਹੜਾ ਲਾ?
ਮੰਮੀ, ਬੰਦ ਕਰ ਦੋ।
ਜੋਤੀ ਦੀ ਨਾ ਨੱਚਦੀ ਹੈ ਤੇ ਕਹਿੰਦੀ ਬੰਦ ਕਰ ਦੋ, ਨੱਚਣ ਡਈ ਹੈ ਜੋਤੀ ਦੀ, ਬੰਦ ਕਰ ਦੋ। ਇੱਧਰ ਤੇ ਲੱਗਾ ਗਲੂਕੋਜ਼, ਹਾਲ ਮਾੜਾ ਹੀ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਲਵਾ ਰਿਹਾ ਗਲੂਕੋਜ਼, ਪਤਾ ਨਹੀਂ ਉਹ ਟੀ ਐਲ ਸੀ ਕਿ ਕੀ ਕਹਿੰਦੇ ਹੁੰਦੇ ਆ, ਡਾਊਨ ਆ ਗਈ ਆ ਤੇ ਸੈੱਲ ਘਟ ਗਏ ਆ। ਤੇ ਇੱਧਰ ਡ੍ਰਿਪ ਚੱਲ ਰਹੀ ਆ, ਉਹ ਉੱਪਰ ਲੱਗੀ ਹੋਈ ਆ। ਤੇ ਯਾਰ ਹੋਣੀ ਪਏ ਆ ਲੰਮੇ, ਘਰ ਦੇ ਘਰੇ ਆ। ਉਹਨਾਂ ਨੇ ਪਤਾ ਮੈਂ ਗਲੂਕੋਜ਼ ਲਵਾਉਣ ਆਇਆ, ਉਹ ਮੈਂ ਟੈਸਟ ਕਰਾਉਣ ਆਇਆ ਤੇ ਉਹ ਮਤਲਬ ਪ੍ਰੋਬਲਮ ਜਿਹੀ ਆ ਗਈ। ਫਿਰ ਮੈਂ ਕਿਹਾ ਚੱਲ ਲਵਾ ਹੀ ਲੈਂਦੇ ਆ, ਲਵਾਉਣਾ ਤੇ ਅੱਜ ਵੀ ਆ ਤੇ ਕੱਲ੍ਹ ਵੀ ਲਵਾਉਣਾ ਹੀ ਆ। ਚੱਲ ਚੱਲ
ਮੈਂ ਲੋਕਾਂ
ਟਾਟਾ
ਦਸ
ਪਾਰੀ ਕਰਦੇ, ਪਾਰੀ ਕਰਦੇ, ਕਰਦੇ ਕਰਦੇ, ਪਾਰੀ ਕਰਦੇ।
ਆ ਜਾ ਮੇਰਾ ਲੱਡੂ, ਉਹ ਮੈਨੂੰ ਪਤਾ ਨਹੀਂ ਕੀ ਕਰ ਜਾਂਦਾ।
ਕਹਿੰਦੇ ਮੈਂ ਦਾਦਾ ਦੀ ਚੋਰੀ ਚੋਰੀ ਪਾਰੀ ਕਰਨੀ ਜਾ ਕੇ।
ਉਹ ਲੱਡੂ, ਮੈਂ ਤੈਨੂੰ ਲੱਭਣ ਡਿਆ ਸੀ ਓਏ, ਤੂੰ ਮੇਰਾ ਕਾਕਾ।
ਦਾਦਾ।
ਹਾਂਜੀ, ਮੈਂ ਤੈਨੂੰ ਲੱਭਣ ਡਿਆ ਸੀ,
ਆਈ ਲੁੱਕ ਗਿਆ ਇਹ ਗੁਣ।
ਪਤਾ ਨਹੀਂ ਕਿੱਥੇ ਲੁੱਕ ਜਾਂਦਾ ਈ।
ਇਹ ਜੱਸੀ ਹੁਣਾਂ ਦੇ ਕੁੱਤੇ ਨਾਲ ਲੈ ਵੀ ਹਟਦੀ ਨਹੀਂ ਪੰਗੇ ਲੈਣੋਂ। ਉਹਨੂੰ ਉਹਨੂੰ ਨਾ ਕਦੀ ਕੁੱਟਦੀ, ਉਹਦੀ ਪੂਛ ਨੂੰ ਫ- ਫੜਦੀ ਆ, ਉਹਦੇ ਪੈਰਾਂ ਨੂੰ ਫੜ ਕੇ ਧੂੰਦੀ ਆ, ਹਾਰ ਕੇ ਉਹ ਦੰਦ ਲਾ ਦੇ ਫੇਰ।
ਐਵੇਂ ਮੁੜ ਕੇ ਉਹਦਾ ਉਹ ਉਹਦਾ ਕਿਤੇ ਜੇ ਉਹ ਵੀ ਚਮਚੜਕਾਂ ਜਿਹੀਆਂ ਜਿਹੀਆਂ ਉਹਦੀਆਂ, ਕੀ ਉਹਨੂੰ ਕਹਿੰਦੇ ਚਮਚੜਕਾਂ ਕਹਿੰਦੇ, ਚਿੱਚੜ।
ਚਿੱਚੜ ਚਿੱਚੜ।
ਐਵੇਂ ਚੜ ਗਿਆ ਤੇ
ਫੇਰ
ਤੇ ਵੀ ਕੁੱਤੇ ਨੂੰ ਕੋਈ ਬਿਮਾਰੀ ਲੱਗੀ ਹੋਈ ਬਾਹਰ ਅੰਦਰ।
ਕੀ ਹੈ ਦਾਦੀ ਨੂੰ?
ਚਾਰੀ ਖੰਘ ਲੱਗਣੀ ਆ।
ਵਿਚਾਰੀ ਨੂੰ ਖੰਘ ਲੱਗਣ ਦੀ? ਅੱਛਾ
ਲੈ ਤੂੰ ਚਾਰੀ ਦਾਈ ਪੀਤੀ ਆ।
ਅੱਛਾ, ਦਵਾਈ ਪੀਤੀ ਹੈ।
ਦਵਾਈ ਦਵਾਈ ਦਿੱਤੀ ਅੱਗੇ ਉਹਨੇ।
ਹਾਂ।
ਅੱਛਾ, ਕੀ
ਬਾਬਾ ਭਲੇ ਪਾਸੇ ਹੀ।
ਕੀ ਪੱਲੇ ਪਾਸੇ ਆ?
ਉਹ ਵੇਖ।
ਕੀ
ਉਹਦੇ ਸ਼ਿਕਲੀ ਕਲੀ
ਹੈ? ਕੀ
ਫੜ ਕੇ ਲਿਆਵਾਂ
ਉਹ ਤੁਰਦੀ, ਉਹ ਕੀ, ਉਹ ਤੁਰਦੀ ਆ।
ਹੈਂ?
ਕੀ ਹੈ?
ਕੀ ਹਰਗੁਣ, ਕੀ ਆ ਉੱਥੇ?
ਬਾਬਾ ਛਿਪਕਲੀ ਹੋ।
ਉਹ- ਉਹਦਾ ਕੀ ਨਾਮ?
ਉਧਰ ਵੇਖ, ਤੋਦੀ ਚਲ ਗਈ ਊ।
ਉਹ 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 ਭੱਜਣ ਲੱਗੀ ਉਹ।
ਉਹ ਛਿਪਕਲੀ ਇਹਨਾਂ ਦੇ, ਉਹਨੂੰ ਕਹਿਣ ਡਈ ਆ ਵੀ ਛਿਪਕਲੀ ਆ। ਤੇ ਆ ਆ ਆ ਆ ਭੱਜ ਗਈ, ਭੱਜ ਗਈ ਉਹ।
ਬਾਬਾ ਆ ਗਈ ਊ ਚਾਚੀ।
ਹੈਂ?
ਬਾਬਾ ਆ ਗਈ ਊ।
ਚਾਚੀ ਆ।
ਹਾਂ।
ਅੱਜ ਸਕੂਲ ਗਿਆ, ਅੱਜ ਫਿਰ ਕੀ ਕੀ ਸਿੱਖਿਆ ਸਕੂਲ ਤੋਂ? ਹੈਂ?
A B C C D. ਆ ਮਿੱਟੀ ਆ ਗਈ।
ਹੈਂ?
ਦੇਖੋ, ਇਹਦੇ ਕੰਮ ਪੜੀ।
ਭਾਂਡੇ ਲੈ ਕੇ ਜਾਣ ਡਈ ਆ।
ਤੇ ਰੱਖ ਲਾ, ਰੱਖ ਲਾ ਦੋਰੇ ਦੋਰੇ, ਰੱਖ ਲਾ, ਰੱਖ ਲਾ ਦੋਰੇ, ਰੱਖ ਲਾ, ਰੱਖ ਲਾ। ਜਦੋਂ ਮੈਂ ਕਹਿੰਦਾ ਟੇਢੇ ਰਹਿਣ ਦੇ ਤੇ ਉਦੋਂ ਹੈਂ ਰੱਖ, ਮੈਂ ਛੇਤੀ ਲੈ ਜਾ। ਗਲਾਸ ਨਹੀਂ ਪੈਣ ਦੇ ਵਿੱਚ। ਫੇਰ ਰੱਖ ਲੈ, ਟੇਢੇ ਰੱਖ ਲੈ ਹੁਣ, ਹੁਣ ਟੇਢੇ ਰੱਖ ਲੈ। ਕਿੱਥੇ ਸੁੱਟੇ ਹੈਂ? ਇਸੇ ਇੱਥੇ ਰੱਖ ਦਿੱਤਾ। ਦੀ ਗਾਂਢੀ ਪਾਠ
ਕਹਿੰਦੇ ਇੱਥੇ ਹਲੇ।
ਜਾਂ ਮਿਲ ਤੇ ਆ, ਨਹੀਂ ਮਿਲਣਾ ਚੱਲ ਚੰਗਾ ਹਰ ਜਾ, ਤੇਰੀ ਮਰਜ਼ੀ।
ਔਰ ਹੈਂਕੀ ਨਾ ਗੰਦਾ ਕਰ ਲਈ।
ਭਾਜੀ ਵਾਲੀ ਗੱਡੀ ਜਿਹੜਾ ਮਗਰ ਬਹਿ ਜਾ ਉਹਦੀ ਮੌਤ ਹੀ ਆ।
ਮੇਰੇ ਵਾਲੀ ਗੱਡੀ 'ਚ ਕਹਿੰਦੇ ਆ ਵੀ ਜਿਹੜਾ ਮਗਰ ਬਹਿ ਜੇ ਮੌਤ ਹੀ ਮੇਰੀ।
ਮੌਤ ਮੌਤ ਮੇਰੀ ਮੌਤ ਹੀ ਆ ਗਈ।
ਘਬਰਾਹਟ ਹੁੰਦੀ ਵਾਕਿਆ ਬੜੀ ਆ ਵਿੱਚ, ਚੱਕਰ ਬੜੇ ਆਉਂਦੇ ਆ, ਲੰਮੀ ਗੱਡੀ 'ਚ ਹਮੇਸ਼ਾ ਮੇਰੀ ਚੱਕਰ ਆਉਂਦੇ ਆ ਜੋ ਘੁੰਮਦੀ ਆ।
ਮੈਂ ਤੇ ਉਦੋਂ ਤਾਂ ਹੀ ਫੜ ਲਈ, ਮੈਂ ਮੈਨੂੰ ਚਲਾਉਣੀ ਦੇ ਦੇ ਭਰਾ।
ਉਹ ਪਰ ਇਹ ਵੀ ਭਾਜੀ ਨੇ ਨਹੀਂ ਛੱਡੀ ਮੁੜ ਕੇ ਗੱਡੀ, ਕਹਿੰਦੇ ਮੈਂ ਹੀ ਚੱਲਾਂ।
ਮੈਂ ਨੀ ਗੱਡੀ ਛੱਡੀ ਬਾਹਰ,
ਸ਼ਿਮਲੇ ਦੇ ਭਾਜੀ ਨੇ ਗੱਡੀ ਫੜੀ ਕੇ ਜਿੰਨਾ ਚਿਰ ਬਟਾਲੇ ਨਹੀਂ ਪਹੁੰਚ ਗਏ ਉਨੇ ਚਿਰ ਗੱਡੀ ਨਹੀਂ ਛੱਡੀ।
ਮੈਂ ਨੀ ਛੱਡੀ। ਮੈਂ ਉਹ
ਇਹਨਾਂ ਨੂੰ ਨਹੀਂ ਤੇ ਫਾਇਲ ਲਾ ਦੇਣਾ, ਮਗਰ ਬਹਿ ਜਾ।
ਮੈਂ ਵੀ ਚੱਕਰ ਖਾਨਾ ਚੰਗਾ ਗੱਡੀ ਚਲਾ ਲਓ।
ਹਾਂ ਮੈਂ ਹਾਂ ਆਓ ਤੁਹਾਨੂੰ ਫੇਰ ਬਾਗ ਦੇ ਅੰਦਰ ਖੜਦੇ ਆ ਅਮਰੂਦ।
ਵਾਰੀ ਖਾਓਗੇ ਤੇ ਬਾਰ ਬਾਰ ਖਾਓਗੇ।
ਇੱਥੇ ਤਾਜ਼ੇ ਮਤਲਬ ਅਮਰੂਦ ਮਿਲਦੇ ਆ, ਇੱਥੇ ਇੱਥੇ ਆਉਣਾ ਚਾਹੀਦਾ ਵੀਰ ਨੂੰ, ਹਰੇਕ ਨੂੰ ਅਮਰੂਦ ਲੈਣਾ ਦਾ।
ਹਾਂਜੀ।
ਵੀਰ ਨੂੰ ਨਾ ਅਮਰੂਦਾਂ ਦੇ ਦਰਸ਼ਨ ਕਰਾ ਦੇ। ਅਸੀਂ ਆਏ ਅਮਰੂਦ ਖਾਣ ਆ।
ਭਾਈ ਵਾਲੀ ਮੇਰੀ ਇੱਥੇ ਤੇ ਕੋਈ ਗੱਲ ਨਹੀਂ, ਜਦੋਂ ਮਰਜ਼ੀ ਦੀ ਕਰਕੇ ਆ ਜਾਓ।
ਆਹ ਤੇਰੀ ਭਾਈ ਵਾਲੀ ਆ ਕਿ ਬੜੀ ਹੈਂ ਐ ਵੀ ਐ ਤਾਜ਼ੇ ਅਮਰੂਦ ਲਾਏ ਹੈ ਆ ਢਾਂਗੀ ਨਾਲ ਲਾਲੇ। ਹੁਣ ਚੱਲ ਗਏ ਬੜੇ ਆ ਇੰਨੇ ਕਾ ਐ ਆ ਆ ਨੇੜੇ ਐ ਲੱਗੇ ਵੇ ਕਿਉਂ ਹੋ ਓਕੇ ਚਲੋ ਚਲੋ
ਉਹ ਲੱਗਿਆ।
ਕਹਿਆ
ਦੂਰ ਤੋੜ ਲਿਆ।
ਕਹਿਆ
ਆਹ ਪਿੱਛੇ ਲੱਗੇ ਅੰਗੂਰ।
ਹਾਂ ਇੱਧਰ ਤੇ ਆ ਨਾ ਬਸ ਟੋਫੀਆਂ ਖਾਈ ਜਾਣ ਡਈ ਏ। ਇੱਧਰ ਮੈਂ ਕਿਹਾ ਚੱਲ ਆਏ ਆ ਮੋਮੋਸ ਖਾ ਲਈਏ ਇੱਕ ਇੱਕ।
ਕੀ ਹੈ?
ਸਪਰਿੰਗ ਰੋਲ ਹੈ, ਮੈਂ ਕਹੀ ਨਾ ਮੋਮੋਸ ਖਾ ਲਓ।
ਏਦਾਂ ਹੀ ਆ ਨਾ, ਖਾਦੇ ਖਾਦੇ ਹੈ ਨਹੀਂ ਆ ਤੇ ਪਹਿਲਾਂ ਹੀ ਬੌਂਦਲ ਗਏ।
ਸਮਗਰੀ ਜ਼ਿਆਦਾ ਚਲ ਗਈ ਅੰਦਰ। ਨਹੀਂ ਗਲੂਕੋਸ਼ ਦਾ ਅਸਰ ਹੋਣ ਡਿਆ। ਕੀ ਗੱਲ ਹੋਈ?
ਅੱਛਾ।
ਬਿਮਾਰ ਹੋ ਗਿਆ? ਕੀ ਗੱਲ ਹੋਈ ਆ?
ਗੁਰੂਆ ਸਿਰ ਪੀੜ ਬੜੀ ਆ ਹੁੰਦੀ ਜੀ ਆ, ਸੁੱਤਾ ਰਵਾਂ ਬਸ।
ਕੁਰਕੁਰੇ ਖਾ ਲਾ ਮਸਾ ਗਏ ਕੁਰਕੁਰੇ ਸੱਚ ਮੈਂ ਲਏ ਕਿ ਮੋਗੇ।
ਕਿੱਥੇ? ਹੋਰ।
ਬੱਲੇ ਬੱਲੇ ਬੱਲੇ, ਹੱਥ ਤੇ ਵੀਹ ਪੈਣ ਦੇ ਕੁਰਕੁਰੇ ਪੈਕਟ ਨੂੰ ਪੈਕਟ ਕੀ ਕਰੇ।
ਹੋਰ ਕੀ ਜੱਸੀ ਨੇ ਕੀਤੇ ਖਤਮ।
ਤਾਂ ਹੀ ਰੋਜ਼ ਸਿਰ ਨੂੰ ਚੜੇ ਗਈ।
ਫਿਲਪ ਆ ਫਰੂਟੀ ਚ ਕੀ ਲੈਣ ਵਾਸਤੇ ਗਿਆ ਆਪਣੇ ਵਾਸਤੇ।
ਆਏ ਓਏ ਆਏ।
ਉਹ ਉਹਦਾ ਉਹਦਾ ਕੰਮ ਹੋ ਗਿਆ, ਜ਼ੁਕਾਮ ਬੜਾ ਹੋਇਆ ਉਹਨੂੰ, ਉਹਦਾ ਉਹਦਾ ਕੰਮ ਹੋ ਗਿਆ ਖਰਾਬ ਲੈ ਵੀ ਬਹੁਤ ਜ਼ਿਆਦਾ। ਤੇ ਅਸੀਂ ਅੰਮ੍ਰਿਤਸਰੋਂ ਆਏ ਹਾਂ, ਸਾਨੂੰ ਥੋੜਾ ਕੰਮ ਸੀਗਾ, ਗਏ ਸੀਗੇ ਆਪਾਂ। ਜਿੰਨਾ ਦਾ ਟਾਈਫਾਇਡ ਨਹੀਂ ਉਤਰਦਾ ਨਾ, ਜੱਸੀ ਕਹਿਣ ਡਿਆ ਉਹ ਆਹ ਪੈਕਟ ਵੱਧ ਤੋਂ ਵੱਧ ਦਿਨ ਦੇ ਪੰਜ ਖਾਓ। ਵਧੀਆ
ਐਸੀ ਕੜਕ ਚਾਏ ਮਜ਼ਾ ਆ ਜਾਏ।
ਹੈ।
ਐਸੀ ਕੜਕ ਚਾਏ ਮਜ਼ਾ ਆਇਆ।
ਆ ਗਈ ਪਰ।
ਨਾਲ ਚਾਹ ਹੋ ਜਾਏ ਨਾ।
ਮੁੰਡੇ ਤੇਰੇ ਥੁੱਕ ਨਹੀਂ ਕਿਤੇ ਚਾਹ ਵੇ ਭਾਈ ਨੂੰ ਪੁੱਛੋ ਭਲਾ, ਭਾਈ ਚਾਹ ਮਿਲ ਜੂਗੀ? ਨਾਲ ਪੁੱਛੀ ਮਿਲਿਆ ਇਦਾਂ ਇਦਾਂ ਪੁੱਛੀ ਆਉਣੀ
ਹੂੰ ਪ੍ਰਭਾਤ ਫੇਰੀ ਤੇ ਨਹੀਂ ਆਏ ਮਾਮਾ।
ਉਹ ਜਾ ਭਰਾ, ਮੈਂ ਤਾਂ ਐਵੇਂ ਚੱਲ ਗਿਆ।
ਕੀ ਹੈ ਚਾਹ ਨੀ?
ਹਾਂ।
ਏਸੀ ਆਉਣ ਹੀ ਉੱਥੇ ਹੋਰ ਤੇ ਮੜੀ ਲੱਗ।
ਨਹੀਂ, ਜਿਹੜਾ ਮੁੰਡਾ ਸਲੂਨ ਤੇ ਕੰਮ ਨਹੀਂ ਕਰਦਾ ਮੇਰੇ ਤੇ, ਉਹ ਹਸਪੀਟਲ ਐਡਮਿਟ ਸੀ ਤੇ ਉਹਨੂੰ ਛੁੱਟੀ ਦਵਾਉਣ ਵਾਸਤੇ ਗਏ, ਮਿਲੀ ਨਹੀਂ, ਡਾਕਟਰ ਸਾਹਿਬ ਵੀ ਨਹੀਂ ਮਿਲੇ। ਬੜਾ ਚਿਰ ਬਹਿ ਖਲੋ ਕੇ ਆ ਗਏ ਯਾਰ ਐਵੇਂ ਸਾਰੀ ਉੱਥੇ ਟਾਈਮ ਲੱਗ ਗਿਆ, ਘੱਟੋ ਘੱਟ ਨਹੀਂ ਚਾਰ ਪੰਜ ਘੰਟੇ ਐਵੇਂ ਬਹਿ ਖਲੋ ਕੇ ਆ ਗਏ। ਬਥੇਰੀ ਵੇਟ ਵੂਟ ਕੀਤੀ, ਆਏ ਨਹੀਂ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹੁੰਚ ਗਏ ਘਰੇ ਪਰ ਲਾਈਟ ਨਹੀਂ ਆ ਰਹੀ, ਬੱਤੀ ਬੰਦ ਆ। ਉਹ ਟਰਾਂਸਫਾਰਮ ਤੋਂ ਕੋਈ ਪ੍ਰੋਬਲਮ ਜੀ ਆਈ, ਫੇਰ ਉੱਥੇ ਡਏ ਸਹੀ ਸਹੀ ਕਰਨ, ਬਾਕੀ ਵੇਖੋ ਸਹੀ ਹੁੰਦੀ। ਆਊਗੀ ਬੱਤੀ ਆਊਗੀ, ਅੱਧਾ ਘੰਟਾ ਲੱਗੂਗਾ। ਬੱਤੀ ਵੇਖਣ ਗਏ ਹੋਣੇ, ਹਲੇ ਡਏ ਆ ਮੁੰਡੇ ਸਹੀ ਕਰਨ, ਅੱਧਾ ਪੌਣਾ ਘੰਟਾ ਲੱਗ ਜਾਣਾ। ਪਰ ਇਹ ਪਰ ਕੰਜਰਖਾਨਾ ਹੀ ਹਨਾ, ਹਰ ਦੂਜੇ ਚੌਥੇ ਦਿਨ ਬਾਅਦ ਹੀ। ਬਾਏ ਕਰਦਾ ਮੰਮਾ ਨੂੰ ਰੋਣ ਡਈ। ਅਸਲ 'ਚ ਕਿੰਨੀਆਂ ਛੁੱਟੀਆਂ ਹੋਈਆਂ ਨੇ ਇਹਦੀਆਂ।
ਤੇ ਚੁੱਪ ਕਰ ਮੇਰਾ ਪੁੱਤ, ਚੁੱਪ।
ਹਾਂ ਚੱਲ ਚੁੱਪ, ਰੋਈਦਾ ਨਹੀਂ, ਚਲੋ।
ਹਾਲ ਪੁੜਾ ਹੁਣੇ ਆਏ ਨਾ, ਆਪਾਂ ਲੈ ਆਇਆ।
ਮੰਮਾ ਨੂੰ ਕਹਦਾ ਕਮ ਛੇਤੀ ਨਾ ਆ ਜਿਓ
ਹਾਂ, ਹੁਣੇ ਆ ਜਾ, ਹੁਣੇ ਆ ਜਾ।
ਗਿਆਰਾਂ ਵਜੇ।
ਹੁਣੇ ਆਏ ਨਾ, ਹੁਣੇ ਆਏ।
ਚੱਲ ਠੀਕ ਹੈ, ਚੱਲ ਆ ਚਲੀਏ।
ਬਾਏ।
ਜਾਣੇ ਆ ਆਪਾਂ। ਕਹਿੰਦੀ ਮੰਮਾ ਕੋ ਜਾਣਾ। ਕਿੱਥੇ ਜਾਣਾ ਹੈ? ਹਾਂ, ਛੇਤੀ ਆ ਜਾਣਾ ਵਾ, ਛੇਤੀ ਆ ਜਾਣਾ। ਅੱਜ ਪੇਰੈਂਟਸ ਮੀਟਿੰਗ ਦੀ ਛੁੱਟੀ ਹੋ ਗਈ ਕੁੜੀ ਨੂੰ, ਮੌਜ ਲੱਗ ਗਈ ਆ। ਛੁੱਟੀ ਹੋ ਗਈ ਅਰਗੁਣ ਯਾ ਕਦਾਂ ਇਹ ਖੁਸ਼ੀ ਵੇਖੋ ਕਿਦਾਂ।
ਛੁੱਟੀ।
ਪੇਰੈਂਟਸ ਮੀਟਿੰਗ ਹੀ ਜਾਣਾ ਸੀ ਉਦਾਂ, ਬਸ ਕਹਿੰਦੇ ਬੈਗ ਨਹੀਂ ਲਿਆਉਣਾ ਇਕੱਲਾ ਨਾਲ, ਬੈਗ ਮੈਂ ਲੈ ਗਿਆ ਨਾਲ। ਪੇਰੈਂਟਸ ਮੀਟਿੰਗ ਹੋ ਆਏ, ਉਹਨਾਂ ਨੇ ਪੁੱਛਿਆ ਏ ਆਪਣਾ ਫਰੂਟ ਫਰਾਟ ਦਾ ਨੇਮ ਦੱਸ ਤੇ ਬਸ, ਤੇ ਸਾਈਨ ਕੀਤੇ ਤੇ ਆ ਗਿਆ।
ਹਾਂ।
ਹੋਰ।
ਤੁਸੀਂ ਮੈਸੇਜ ਨਹੀਂ ਵੇਂਦੇ, ਫੋਨ ਪਤਾ ਨੀ ਕਿਉਂ ਰੱਖਿਆ ਵਾ।